Welcome to my channel.
Gauri Sukhmani ਮਹੱਲਾ ਪੰਜਵਾਂ ਸ਼ਲੋਕ। ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਸਤਿਗੁਰੂ ਜੀ ਕਹਿੰਦੇ ਨੇ ਕਿ ਆਰਾਧਨਾ ਕਰਨੀ ਹੈ ਤੇ ਉਸ ਪੂਰੇ ਦੀ ਕਰੋ, ਉਸ ਪੂਰੇ ਪ੍ਰਭੂ ਦੀ ਕਰੋ ਜਿਸ ਵਿੱਚ ਕੋਈ ਕਮੀ ਨਹੀਂ ਹੈ, ਜਿਸ ਪੂਰੇ ਨੇ ਸਭ ਕੁਝ ਬਣਾਇਆ ਹੈ, ਜਿਸ ਪ੍ਰਭੂ ਦਾ ਨਾਮ ਪੂਰਨ ਹੈ ਤੇ ਉਸ ਪੂਰੇ ਨੂੰ ਸਿਮਰਿਆ ਹੈ, ਉਸ ਪੂਰੇ ਨੂੰ ਪ੍ਰਾਪਤ ਕਰਕੇ ਉਸ ਦੇ ਗੁਣ ਗਾਇਨ ਕਰੋ। ਪ੍ਰਭੂ ਆਪ ਪੂਰਨ ਹੈ, ਉਸ ਦਾ ਨਾਮ ਪੂਰਨ ਹੈ। ਨਾਮ ਸਿਮਰਨ ਨਾਲ ਉਹ ਪ੍ਰਭੂ ਮਨੁੱਖ ਦੇ ਅੰਦਰ ਵਸ ਜਾਂਦਾ ਹੈ। ਜਦ ਅੰਦਰ ਵਸ ਜਾਵੇ ਤਾਂ ਫਿਰ ਸਵਾਸ ਸਵਾਸ ਉਸ ਦੀ ਸਿਫਤ ਸਲਾਹ ਹੀ ਮੂੰਹੋਂ ਹੁੰਦੀ ਰਹਿੰਦੀ ਹੈ। ਜੈਸਾ ਕਿ ਭਗਤ ਪ੍ਰਹਿਲਾਦ ਜੀ ਨੇ ਉਸ ਪੂਰੇ ਪ੍ਰਭੂ ਨੂੰ ਹਿਰਦੇ ਵਿੱਚ ਵਸਾਇਆ ਹੋਇਆ ਸੀ ਤੇ ਉਸੇ ਦਾ ਨਾਮ ਸਿਮਰਨ ਕਰਦਾ ਰਹਿੰਦਾ ਸੀ। ਸਤਿਗੁਰੂ ਜੀ ਅੱਗੇ ਅਸ਼ਟਪਦੀ ਵਿੱਚ ਵਰਣਨ ਕਰਦੇ ਹਨ ਕਿ ਪੂਰੇ ਗੁਰੂ ਨੂੰ ਕਿਵੇਂ ਪਾਇਆ ਜਾ ਸਕਦਾ ਹੈ। ਅਸ਼ਟਪਦੀ। ਪੂਰੇ ਗੁਰ ਕਾ ਸੁਨ ਉਪਦੇਸ਼। ਹੇ ਭਾਈ, ਪੂਰੇ ਗੁਰੂ ਦਾ ਉਪਦੇਸ਼ ਸੁਣੋ, ਉਸ ਪੂਰੇ ਨੂੰ ਮੰਨੋ। ਸਾਨੂੰ ਇੱਧਰ ਉੱਧਰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ। ਸਾਡਾ ਪੂਰਾ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ। ਉਸ ਦਾ ਉਪਦੇਸ਼ ਸੁਣੋ, ਉਸ ਨੂੰ ਮੰਨੋ। ਪਾਰ ਬ੍ਰਹਮ ਨਿਕਟ ਕਰ ਪੇਖ, ਪਰਮਾਤਮਾ ਨੂੰ ਆਪਣੇ ਨੇੜੇ ਕਰਕੇ ਵੇਖੋ। ਪੂਰੇ ਗੁਰੂ ਦਾ ਉਪਦੇਸ਼ ਸੁਣ ਕੇ ਪੂਰੇ ਗੁਰੂ ਦੇ ਉਪਦੇਸ਼ ਨੂੰ ਖੋਜ ਕੇ ਵੇਖੋ। ਸਾਸ ਸਾਸ ਸਿਮਰੋ ਗੋਬਿੰਦ, ਪ੍ਰਭੂ ਨੂੰ ਸਵਾਸ ਸਵਾਸ ਸਿਮਰੋ। ਮਨ ਅੰਤਰ ਕੀ ਉਤਰੈ ਚਿੰਦ, ਜਿਸ ਕਰਕੇ ਮਨ ਅੰਦਰ ਦੀ ਚਿੰਤਾਵਾਂ ਦੂਰ ਹੋ ਜਾਣ। ਆਸ ਨਿਤ ਤਿਆਗੋ ਤਰੰਗ, ਨਾ ਰਹਿਣ ਵਾਲੇ ਪਦਾਰਥਾਂ ਦੀਆਂ ਆਸਾਂ ਉਮੀਦਾਂ ਦੇ ਖਿਆਲਾਂ ਨੂੰ ਛੱਡ ਦਿਓ। ਸੰਤ ਜਨਾਂ ਕੀ ਧੁਰ ਮਨ ਮੰਗ, ਮਨ ਕਰਕੇ ਸੰਤ ਜਨਾਂ ਦੀ ਚਰਨ ਧੂੜੀ ਮੰਗੋ। ਆਪ ਛੋੜ ਬੇਨਤੀ ਕਰੋ, ਆਪਾ ਭਾਵ ਛੱਡ ਕੇ ਪ੍ਰਭੂ ਅੱਗੇ ਬੇਨਤੀ ਕਰੋ। ਸਾਧ ਸੰਗ ਅਗਨ ਸਾਗਰ ਤਰੋ, ਸਾਧ ਸੰਗਤ ਵਿੱਚ ਨਾਮ ਜਪ ਕੇ ਅੱਗ ਦੇ ਸਮੁੰਦਰ ਸੰਸਾਰ ਨੂੰ ਤਰੋ। ਹਰ ਧਨ ਕੇ ਭਰ ਲਿਓ ਭੰਡਾਰ। ਹਰੀ ਨਾਮ ਧਨ ਦੇ ਖਜ਼ਾਨੇ ਭਰ ਲਵੋ ਨਾਮ ਸਿਮਰ ਕੇ। ਨਾਨਕ ਗੁਰ ਪੂਰੇ ਨਮਸਕਾਰ। ਸਤਿਗੁਰੂ ਜੀ ਕਥਨ ਕਰਦੇ ਹਨ, ਪੂਰੇ ਗੁਰੂ ਦੀ ਕਿਰਪਾ ਦੇ ਪਾਤਰ ਬਣਨ ਵਾਸਤੇ ਉਸ ਨੂੰ ਸਦਾ ਨਮਸਕਾਰ ਤੇ ਬੇਨਤੀਆਂ ਕਰੋ। ਖੇਮ ਕੁਸ਼ਲ ਸਹਿਜ ਆਨੰਦ। ਪਰਮ ਸੁਖ, ਕੁਸ਼ਲ, ਸ਼ਾਂਤੀ ਤੇ ਆਨੰਦ ਵਾਸਤੇ ਸਾਧ ਸੰਗ ਭਜ ਪਰਮਾਨੰਦ। ਸਾਧ ਸੰਗਤ ਕਰਕੇ ਪਰਮਾਤਮਾ ਦਾ ਸਿਮਰਨ ਕਰੋ। ਨਰਕ ਨਿਵਾਰ ਉਰ ਧਾਰੋ ਜੀਓ। ਇਸ ਤਰ੍ਹਾਂ ਨਰਕਾਂ ਨੂੰ ਦੂਰ ਕਰਕੇ ਆਪਣੇ ਆਪ ਨੂੰ ਉਧਾਰ ਲਵੋ। ਗੁਣ ਗੋਬਿੰਦ ਅੰਮ੍ਰਿਤ ਰਸ ਪੀਓ। ਪ੍ਰਭੂ ਦੇ ਅੰਮ੍ਰਿਤ ਰੂਪੀ ਗੁਣਾਂ ਦੇ ਰਸ ਨੂੰ ਪੀਓ। ਪ੍ਰਭੂ ਦੇ ਗੁਣ ਗਾਇਨ ਕਰੋ ਜੋ ਅੰਮ੍ਰਿਤ ਰਸ ਦੀ ਤਰ੍ਹਾਂ ਜੀਵਨ ਦਾਤੇ ਹਨ। ਚਿਤ ਚਿਤਵੋ ਨਾਰਾਇਣ ਏਕ। ਚਿੱਤ ਵਿੱਚ ਇੱਕ ਪ੍ਰਭੂ ਦਾ ਚਿਤਵਨ, ਇੱਕ ਦਾ ਧਿਆਨ ਕਰੋ, ਇੱਕ ਤੇ ਆਸ ਰੱਖੋ। ਏਕ ਰੂਪ ਜਾ ਕੇ ਰੰਗ ਅਨੇਕ। ਜਿਸ ਦਾ ਰੂਪ ਇੱਕ ਹੈ ਤੇ ਰੰਗ ਅਨੇਕ ਹਨ। ਗੋਪਾਲ ਦਮੋਦਰ ਦੀਨ ਦਿਆਲ। ਗੋਪਾਲ ਦਮੋਦਰ ਤੇ ਗਰੀਬਾਂ ਤੇ ਦਇਆ ਕਰਨ ਵਾਲਾ ਪ੍ਰਭੂ। ਦੁਖ ਭੰਜਨ ਪੂਰਨ ਕਿਰਪਾਲ। ਦੁੱਖ ਨਾਸ ਕਰਨ ਵਾਲਾ ਪਰਮ ਕਿਰਪਾਲੂ ਹੈ। ਸਿਮਰ ਸਿਮਰ ਨਾਮ ਬਾਰੰਬਾਰ। ਉਸਦੇ ਨਾਮ ਦਾ ਬਾਰੰਬਾਰ ਸਿਮਰਨ ਕਰੋ। ਨਾਨਕ ਜੀ ਕਾ ਇਹੀ ਆਧਾਰ। ਸਤਿਗੁਰੂ ਜੀ ਕਥਨ ਕਰਦੇ ਹਨ, ਪਰਮਾਤਮਾ ਦਾ ਨਾਮ ਜਪਣਾ ਹੀ ਜੀਵਨ ਦਾ ਆਸਰਾ ਹੈ, ਇਹੀ ਆਧਾਰ ਹੈ। ਉੱਤਮ ਸ਼ਲੋਕ ਸਾਧ ਕੇ ਬਚਨ। ਸੰਤਾਂ ਦੇ ਬਚਨ ਉੱਤਮ ਉਪਦੇਸ਼ ਹਨ। ਅਮਲੀਕ ਲਾਲ ਇਹ ਰਤਨ। ਇਹ ਅਮੋਲਕ ਲਾਲ ਤੇ ਰਤਨ ਹਨ। ਸੁਨਤ ਕਮਾਵਤ ਹੋਤ ਉਧਾਰ। ਇਹਨਾਂ ਨੂੰ ਸੁਣ ਕਰਕੇ ਕਮਾਉਣ ਨਾਲ ਪੁਰਸ਼ ਦਾ ਉਧਾਰ ਹੁੰਦਾ ਹੈ। ਆਪ ਤਰੈ ਲੋਕੇ ਨਿਸਤਾਰ। ਇਹਨਾਂ ਨੂੰ ਕਮਾਉਣ ਵਾਲਾ ਆਪ ਤਰਦਾ ਹੈ ਤੇ ਲੋਕਾਂ ਦਾ ਪਾਰ ਉਤਾਰਾ ਕਰਦਾ ਹੈ। ਸਫਲ ਜੀਵਨ ਸਫਲਤਾ ਕਾ ਸੰਗ। ਐਸੇ ਪੁਰਸ਼ ਦਾ ਆਪਣਾ ਜੀਵਨ ਸਫਲ ਹੈ ਤੇ ਉਸ ਦੀ ਸੰਗਤ ਕਰਨੀ ਵੀ ਸਫਲ ਹੈ। ਜਾ ਕੇ ਮਨ ਲਾਗਾ ਹਰ ਰੰਗ। ਜਿਸ ਦੇ ਮਨ ਵਿੱਚ ਹਰੀ ਦਾ ਪ੍ਰੇਮ ਲੱਗਾ ਹੈ, ਜਿਸ ਦੇ ਮਨ ਵਿੱਚ ਸਿਮਰਨ ਮਿੱਠਾ ਲੱਗਦਾ ਹੈ। ਜੈ ਜੈ ਸ਼ਬਦ ਅਨਾਹਦ ਵਾਜੈ। ਉਸ ਦੇ ਅੰਦਰ ਜੈ ਜੈਕਾਰ ਦਾ ਸ਼ਬਦ ਲਗਾਤਾਰ ਵੱਜਦਾ ਹੈ। ਸੁਨ ਸੁਨ ਆਨੰਦ ਕਰੇ ਪ੍ਰਭ ਗਾਜੈ।
ਉਸ ਨੂੰ ਸੁਣ ਸੁਣ ਕੇ ਮਨੁੱਖ ਆਨੰਦ ਕਰਦਾ ਹੈ, ਆਨੰਦ ਵਿੱਚ ਰਹਿੰਦਾ ਹੈ ਤੇ ਉਸ ਦੇ ਅੰਦਰ ਪ੍ਰਭੂ ਪ੍ਰਗਟ ਹੁੰਦਾ ਹੈ। ਪ੍ਰਗਟੇ ਗੋਪਾਲ ਮਹਾਤ ਕੇ ਮਾਥੈ। ਮਹਾਤਮਾ ਦੇ ਮੱਥੇ ਤੇ ਪ੍ਰਭੂ ਦਾ ਪ੍ਰਕਾਸ਼ ਹੁੰਦਾ ਹੈ। ਨਾਨਕ ਉਧਰੇ ਤਿਨ ਕੇ ਸਾਥੈ। ਸਤਿਗੁਰੂ ਜੀ ਕਥਨ ਕਰਦੇ ਹਨ, ਐਸੇ ਮਹਾਂਪੁਰਸ਼ਾਂ ਦੇ ਨਾਲ ਦੂਜਿਆਂ ਦਾ ਵੀ ਪਾਰ ਉਤਾਰਾ ਹੁੰਦਾ ਹੈ। ਸਰਨ ਜੋਗ ਸੁਨ ਸਰਨੀ ਆਏ। ਸ਼ਰਨ ਆਏ ਦੀ ਰੱਖਿਆ ਕਰਨ ਨੂੰ ਸਮਰੱਥ ਜਾਣ ਕਰਕੇ ਪ੍ਰਭੂ ਦੀ ਸ਼ਰਨ ਆਏ ਹਾਂ। ਕਰ ਕਿਰਪਾ ਪ੍ਰਭ ਆਪ ਮਿਲਾਏ। ਕਿਰਪਾ ਕਰਕੇ ਪ੍ਰਭੂ ਨੇ ਆਪਣੇ ਨਾਲ ਮੇਲ ਲਿਆ ਹੈ। ਮਿਟ ਗਏ ਬੈਰ ਭਏ ਸਭ ਰੈਨ। ਵੈਰ ਮਿਟ ਗਏ ਹਨ ਤੇ ਸਭ ਦੀ ਚਰਨ ਧੂੜੀ ਹੋ ਗਏ ਹਾਂ। ਅੰਮ੍ਰਿਤ ਨਾਮ ਸਾਧ ਸੰਗ ਲੈਨ। ਸਾਧ ਸੰਗਤ 'ਚ ਅੰਮ੍ਰਿਤ ਨਾਮ ਜਪਣਾ ਕਰਦੇ ਹਾਂ। ਸੁਪਰਸੰਨ ਭਏ ਗੁਰਦੇਵ। ਗੁਰੂਦੇਵ ਸਤਿਗੁਰ ਜੀ ਭਲੀ ਪ੍ਰਕਾਰ ਪ੍ਰਸੰਨ ਹੋ ਗਏ ਹਨ। ਪੂਰਨ ਹੋਈ ਸੇਵਕ ਕੀ ਸੇਵ। ਇਸ ਵਾਸਤੇ ਸੇਵਕ ਦੀ ਸੇਵਾ ਪ੍ਰਵਾਨ ਹੋ ਗਈ ਹੈ। ਆਲ ਜੰਜਾਲ ਵਿਕਾਰ ਤੇ ਰਹਤੇ। ਘਰਾਂ ਦੇ ਜੰਜਾਲਾਂ ਤੇ ਵਿਕਾਰਾਂ ਤੋਂ ਛੁੱਟ ਗਏ ਹਾਂ। RAM ਨਾਮ ਸੁਣ ਰਸਨਾ ਕਹਤੇ। RAM ਦਾ ਨਾਮ ਕੰਨਾਂ ਨਾਲ ਸੁਣ ਕੇ ਜ਼ੁਬਾਨ ਨਾਲ ਉਚਾਰਨ ਕਰਦੇ ਹਾਂ। ਕਰ ਪ੍ਰਸਾਦ ਦਇਆ ਪ੍ਰਭ ਧਾਰੀ। ਕਿਰਪਾ ਕਰਕੇ ਪ੍ਰਭੂ ਨੇ ਦਇਆ ਕੀਤੀ ਹੈ। ਨਾਨਕ ਨਿਭੀ ਖੇਪ ਹਮਾਰੀ। ਸਤਿਗੁਰੂ ਜੀ ਕਥਨ ਕਰਦੇ ਹਨ, ਇਸ ਕਰਕੇ ਸਾਡੀ ਨਾਮ ਸਿਮਰਨ ਦੀ ਰਾਸ ਸਿਰੇ ਚੜ੍ਹ ਗਈ ਹੈ, ਦਰਗਾਹ ਵਿੱਚ ਪ੍ਰਵਾਨ ਹੋ ਗਈ ਹੈ। ਪ੍ਰਭ ਕੀ ਉਸਤਤ ਕਰੋ ਸੰਤ ਮੀਤ। ਹੇ ਸੰਤ ਮਿੱਤਰੋ, ਪ੍ਰਭੂ ਦੀ ਉਸਤਤੀ ਕਰੋ। ਸਾਵਧਾਨ ਏਕਾਗਰ ਚੀਤ। ਬੜੇ ਧਿਆਨ ਨਾਲ ਇੱਕ ਚਿੱਤ ਹੋ ਕੇ ਉਸ ਦਾ ਸਿਮਰਨ ਕਰੋ। ਸੁਖਮਨੀ ਸਹਿਜ ਗੋਬਿੰਦ ਗੁਣ ਨਾਮ। ਪ੍ਰਭੂ ਦੇ ਗਿਆਨਮਈ ਗੁਣਾਂ ਦਾ ਨਾਮ ਸੁਖਮਨੀ ਹੈ। ਇਹ ਸੁਖਮਨੀ ਬਾਣੀ ਪ੍ਰਭੂ ਦਾ ਗਿਆਨ ਦੇਣ ਵਾਲੇ ਗੁਣਾਂ ਦਾ ਨਾਮ ਹੈ। ਜਿਸ ਮਨ ਬਸੇ ਸੁ ਹੋਤ ਨਿਧਾਨ। ਜਿਸ ਦੇ ਮਨ ਵਿੱਚ ਇਹ ਵਸ ਜਾਵੇ, ਉਹ ਗੁਣਾਂ ਦਾ ਖਜ਼ਾਨਾ ਹੋ ਜਾਂਦਾ ਹੈ। ਸਰਬ ਇੱਛਾ ਤਾ ਕੀ ਪੂਰਨ ਹੋਏ। ਉਸ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ। ਪ੍ਰਧਾਨ ਪੁਰਖ ਪ੍ਰਗਟ ਸਭ ਲੋਏ। ਉਹ ਸ਼੍ਰੋਮਣੀ ਪੁਰਸ਼ ਸਾਰੇ ਲੋਕਾਂ ਵਿੱਚ ਪ੍ਰਗਟ ਹੋ ਜਾਂਦਾ ਹੈ। ਸਭ ਤੇ ਉੱਚ ਪਾਏ ਸਥਾਨ। ਉਹ ਸਭ ਤੋਂ ਉੱਚਾ ਸਥਾਨ ਯਾਨੀ ਕਿ ਮੁਕਤੀ ਪ੍ਰਾਪਤ ਕਰਦਾ ਹੈ।
ਬਹੁਰ ਨ ਹੋਵੇ ਆਵਨ ਜਾਨ। ਫਿਰ ਮੁੜ ਉਸ ਦਾ ਸੰਸਾਰ ਵਿੱਚ ਆਉਣਾ ਜਾਣਾ ਨਹੀਂ ਹੁੰਦਾ, ਯਾਨੀ ਕਿ ਜੰਮਣਾ ਮਰਨਾ ਨਹੀਂ ਹੁੰਦਾ। ਹਰ ਧਨ ਖਾਟ ਚਲੇ ਜਨ ਸੋਏ। ਹਰੀ ਧਨ ਨੂੰ ਉਹੀ ਮਨੁੱਖ ਖੱਟ ਕੇ ਸੰਸਾਰ ਤੋਂ ਜਾਂਦਾ ਹੈ। ਨਾਨਕ ਜਿਸੇ ਪ੍ਰਾਪਤ ਹੋਏ। ਸਤਿਗੁਰੂ ਜੀ ਕਥਨ ਕਰਦੇ ਹਨ, ਪਰਮਾਤਮਾ ਦੇ ਨਾਮ ਨੂੰ ਸੰਸਾਰ ਤੋਂ ਉਹੀ ਕਮਾ ਕੇ ਜਾਂਦਾ ਹੈ ਜਿਸ ਨੂੰ ਇਹ ਦਾਤ ਧੁਰ ਤੋਂ ਮਿਲੀ ਹੋਵੇ। ਖੇਮ ਸ਼ਾਂਤ ਰਿੱਧ ਨਵ ਨਿਧ। ਸਦੀਵੀ ਸੁਖ ਰਿੱਧੀਆਂ ਤੇ 9 ਪ੍ਰਕਾਰ ਦੇ ਖਜ਼ਾਨੇ। ਬੁੱਧ ਗਿਆਨ ਸਰਬ ਤੈ ਸਿੱਧ। ਬੁੱਧੀ ਗਿਆਨ ਤੇ ਸਾਰੀਆਂ ਕਰਾਮਾਤਾਂ ਉਸ ਨੂੰ ਪ੍ਰਾਪਤ ਹੋ ਜਾਂਦੀਆਂ ਹਨ। ਵਿਦਿਆ ਤਪ ਜੋਗ ਪ੍ਰਭ ਧਿਆਨ। ਵਿੱਦਿਆ ਤਪ ਜੋਗ ਤੇ ਪ੍ਰਭੂ ਦਾ ਧਿਆਨ। ਗਿਆਨ ਸ੍ਰੇਸ਼ਟ ਉੱਤਮ ਇਸਨਾਨ। ਸ੍ਰੇਸ਼ਟ ਗਿਆਨ ਤੇ ਪਵਿੱਤਰ ਤੀਰਥਾਂ ਦਾ ਇਸ਼ਨਾਨ। ਚਾਰ ਪਦਾਰਥ ਕਮਲ ਪ੍ਰਗਾਸ। ਚਾਰ ਪ੍ਰਕਾਰ ਦੇ ਪਦਾਰਥ ਤੇ ਹਿਰਦੇ ਦਾ ਖੇੜਾ। ਸਭ ਕੇ ਮੱਧ ਸਗਲ ਤੇ ਉਦਾਸ। ਸਭਨਾਂ ਦੇ ਵਿੱਚ ਰਹਿੰਦਿਆਂ ਹੋਇਆਂ ਸਭ ਤੋਂ ਉੱਪਰ, ਯਾਨੀ ਕਿ ਕਿਸੇ ਵਿੱਚ ਆਪਣੇ ਆਪ ਨੂੰ ਨਾ ਫਸਾਉਣਾ। ਸੁੰਦਰ ਚਤੁਰ ਤਤ ਕਾ ਬੇਤਾ। ਸੁੰਦਰ ਸਿਆਣਾ ਤੇ ਅਸਲੀਅਤ ਦਾ ਜਾਣਨ ਵਾਲਾ। ਸਮਦਰਸੀ ਏਕ ਦ੍ਰਿਸ਼ਟੇਤਾ। ਸਭ ਨੂੰ ਇੱਕੋ ਜਿਹਾ ਵੇਖਣ ਵਾਲਾ। ਇਹ ਫਲ ਤਿਸ ਜਨ ਕੇ ਮੁਖ ਭੰਨੇ। ਇਹ ਸਾਰੇ ਫਲ ਉਸ ਮਨੁੱਖ ਨੂੰ ਪ੍ਰਾਪਤ ਹੁੰਦੇ ਹਨ ਜੋ ਇਸ ਸੁਖਮਨੀ ਸਾਹਿਬ ਜੀ ਨੂੰ ਮੂੰਹ ਤੋਂ ਉਚਾਰਨ ਕਰਦਾ ਹੈ, ਜੋ ਇਸ ਨੂੰ ਮਨ ਨਾਲ ਜਪਦਾ ਹੈ। ਗੁਰੂ ਨਾਨਕ ਨਾਮ ਬਚਨ ਮਨ ਸੁਨੇ। ਸਤਿਗੁਰੂ ਜੀ ਕਹਿੰਦੇ ਹਨ, ਮਨ ਨਾਲ ਇਹਨਾਂ ਗੁਰਾਂ ਦੇ ਬਚਨਾਂ ਸੁਖਮਨੀ ਨੂੰ ਜੋ ਸੁਣਦਾ ਹੈ, ਜਪਦਾ ਹੈ, ਉਸ ਨੂੰ ਇਹ ਸਾਰੇ ਫਲ ਪ੍ਰਾਪਤ ਹੁੰਦੇ ਹਨ ਜੋ ਉੱਪਰਲੀ ਪੌੜੀ ਵਿੱਚ ਦੱਸੇ ਗਏ ਹਨ। ਇਹੋ ਨਿਧਾਨ ਜਪੇ ਮਨ ਕੋਏ। ਇਹ ਸੁਖਮਨੀ ਨਾਮ ਦਾ ਖਜ਼ਾਨਾ ਜੋ ਕੋਈ ਮਨ ਲਾ ਕੇ ਜਪੇਗਾ, ਸਭ ਜੁਗ ਮੈਂ ਤਾ ਕੀ ਗਤ ਹੋਏ। ਉਸਦੀ ਚਾਰੇ ਯੁੱਗਾਂ ਵਿੱਚ ਮੁਕਤੀ ਹੋਵੇਗੀ। ਗੁਣ ਗੋਬਿੰਦ ਨਾਮ ਧੁਨ ਬਾਣੀ। ਗੋਬਿੰਦ ਦੇ ਗੁਣ ਤੇ ਨਾਮ ਦੀ ਧੁਨੀ ਵਾਲੀ ਇਹ ਬਾਣੀ ਹੈ। ਸਿਮਰਤ ਸ਼ਾਸਤਰ ਵੇਦ ਵਖਾਣੀ। ਸਿਮਰਤੀਆਂ ਸ਼ਾਸਤਰਾਂ ਤੇ ਵੇਦਾਂ ਨੇ ਵੀ ਇਹ ਗੱਲ ਕਥਨ ਕੀਤੀ ਹੈ। ਸਗਲ ਮਤਾਂਤ ਕੇਵਲ ਹਰ ਨਾਮ। ਸਾਰਿਆਂ ਦਾ ਮਨੋਰਥ ਕੇਵਲ ਹਰੀ ਦਾ ਨਾਮ ਜਪਣਾ ਹੀ ਹੈ। ਗੋਬਿੰਦ ਭਗਤ ਕੇ ਮਨ ਵਿਸਰਾਮ। ਨਾਮ ਪ੍ਰਭੂ ਦੇ ਭਗਤਾਂ ਦੇ ਮਨ ਵਿੱਚ ਵਸਦਾ ਹੈ।
ਕੋਟ ਅਪਰਾਧ ਸਾਧ ਸੰਗ ਮਿਟੈ। ਸਾਧੂ ਦਾ ਸੰਗ ਕਰਕੇ ਕਰੋੜਾਂ ਪਾਪ ਮਿਟ ਜਾਂਦੇ ਹਨ। ਸੰਤ ਕਿਰਪਾ ਤੇ ਜਮ ਤੇ ਛੂਟੈ। ਸੰਤਾਂ ਦੀ ਕਿਰਪਾ ਕਰਕੇ ਮਨੁੱਖ ਜੰਮਾਂ ਤੋਂ ਛੁੱਟ ਜਾਂਦਾ ਹੈ। ਜਾ ਕੇ ਮਸਤਕ ਕਰਮ ਪ੍ਰਭ ਪਾਏ। ਜਿਸ ਦੇ ਮੱਥੇ ਉੱਤੇ ਪ੍ਰਭੂ ਨੇ ਆਪਣੀ ਬਖਸ਼ਿਸ਼ ਦੇ ਕਰਮ ਪਾਏ ਹਨ। ਸਾਧ ਸਰਣ ਨਾਨਕ ਤੇ ਆਏ। ਸਤਿਗੁਰੂ ਜੀ ਕਥਨ ਕਰਦੇ ਹਨ, ਸੰਤਾਂ ਦੀ ਸੰਗਤ ਉਹੀ ਮਨੁੱਖ ਕਰਦਾ ਹੈ ਜਿਸ ਉੱਤੇ ਪ੍ਰਭੂ ਦੀ ਬਖਸ਼ਿਸ਼ ਹੋਵੇ। ਜਿਸ ਮਨ ਬਸੇ ਸੁਨੇ ਲਾਇ ਪ੍ਰੀਤ। ਜਿਸ ਦੇ ਮਨ ਵਿੱਚ ਇਹ ਬਾਣੀ ਵਸਦੀ ਹੈ ਤੇ ਜੋ ਇਸ ਨੂੰ ਪ੍ਰੀਤ ਨਾਲ ਸੁਣਦਾ ਹੈ ਤੇ ਜਪਦਾ ਹੈ। ਤਿਸ ਜਨ ਆਵੇ ਹਰ ਪ੍ਰਭ ਚੀਤ। ਉਸ ਮਨੁੱਖ ਦੇ ਚਿੱਤ ਵਿੱਚ ਹਰੀ ਪ੍ਰਭੂ ਆ ਵਸਦਾ ਹੈ। ਜਨਮ ਮਰਨ ਤਾ ਕਾ ਦੁੱਖ ਨਿਵਾਰੈ। ਉਸ ਦੇ ਜੰਮਣ ਮਰਨ ਦਾ ਦੁੱਖ ਪਰਮਾਤਮਾ ਦੂਰ ਕਰ ਦਿੰਦਾ ਹੈ। ਦੁਰਲਭ ਦੇਹ ਤਤਕਾਲ ਉਧਾਰੈ। ਉਸ ਦੀ ਅਮੋਲਕ ਦੇਹੀ ਦਾ ਉਸ ਸਮੇਂ ਨਿਸਤਾਰਾ ਕਰ ਦਿੰਦਾ ਹੈ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ। ਉਸ ਪੁਰਸ਼ ਦੀ ਸੁੰਦਰ ਕਿਰਤੀ ਤੇ ਮਿੱਠੀ ਅੰਮ੍ਰਿਤ ਵਰਗੀ ਬਾਣੀ ਹੋ ਜਾਂਦੀ ਹੈ। ਏਕ ਨਾਮ ਮਨ ਮਾਹਿ ਸਮਾਣੀ। ਉਸਦੇ ਮਨ ਵਿੱਚ ਕੇਵਲ ਇੱਕ ਹੀ ਨਾਮ ਸਮਾਇਆ ਰਹਿੰਦਾ ਹੈ। ਦੁਖ ਰੋਗ ਬਿਨਸੇ ਭੈ ਭਰਮ। ਉਸਦੇ ਦੁੱਖ, ਰੋਗ, ਡਰ ਤੇ ਭਰਮ ਨਾਸ ਹੋ ਜਾਂਦੇ ਹਨ। ਸਾਧ ਨਾਮ ਨਿਰਮਲ ਤਾ ਕੇ ਕਰਮ। ਉਸਦਾ ਨਾਮ ਸਾਧੂ ਪੈ ਜਾਂਦਾ ਹੈ ਤੇ ਉਸਦੇ ਕਰਮ ਪਵਿੱਤਰ ਹੋ ਜਾਂਦੇ ਹਨ। ਸਭ ਤੇ ਉੱਚ ਤਾ ਕੀ ਸੋਭਾ ਬਣੀ। ਉਸਦੀ ਸੋਭਾ ਸਾਰਿਆਂ ਤੋਂ ਉੱਚੀ ਹੋ ਜਾਂਦੀ ਹੈ। ਨਾਨਕ ਕੇ ਗੁਣ ਨਾਮ ਸੁਖਮਨੀ। ਸਤਿਗੁਰੂ ਜੀ ਕਥਨ ਕਰਦੇ ਹਨ, ਇਹਨਾਂ ਗੁਣਾਂ ਕਰਕੇ ਹੀ ਇਸ ਬਾਣੀ ਦਾ ਨਾਮ ਸੁਖਮਨੀ, ਸੁੱਖਾਂ ਦੇ ਦੇਣ ਵਾਲੀ ਹੈ। ਇਸ ਸਾਰੀ ਅਸ਼ਟਪਦੀ ਵਿੱਚ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਹੇ ਭਾਈ, ਹੇ ਮਿੱਤਰੋ, ਪ੍ਰਭੂ ਦੀ ਸਿਫਤ ਸਲਾਹ ਇੱਕ ਮਨ ਇੱਕ ਚਿੱਤ ਹੋ ਕੇ ਧਿਆਨ ਨਾਲ ਕਰੋ। ਇਹ ਸੁਖਮਨੀ ਬਾਣੀ ਪ੍ਰਭੂ ਦੇ ਗਿਆਨ ਦਾਤਾ ਗੁਣਾਂ ਦਾ ਖਜ਼ਾਨਾ ਹੈ। ਜਿਸ ਦੇ ਮਨ ਵਿੱਚ ਇਹ ਵਸ ਜਾਂਦੀ ਹੈ, ਉਸ ਦੇ ਸਾਰੇ ਮਨੋਰਥ ਪੂਰੇ ਹੋ ਜਾਂਦੇ ਹਨ। ਉਹ ਸੰਸਾਰ ਵਿੱਚ ਪ੍ਰਸਿੱਧ ਹੋ ਜਾਂਦਾ ਹੈ ਤੇ ਅੱਗੇ ਪਰਲੋਕ ਵਿੱਚ ਉਸ ਨੂੰ ਮੁਕਤੀ ਪ੍ਰਾਪਤ ਹੁੰਦੀ ਹੈ, ਜਿਸ ਕਰਕੇ ਉਸ ਦਾ ਜੰਮਣਾ ਮਰਨਾ ਮੁੱਕ ਜਾਂਦਾ ਹੈ।
ਪਰਮਾਤਮਾ ਦੇ ਨਾਮ ਨੂੰ ਸੰਸਾਰ ਤੋਂ ਉਹੀ ਕਮਾ ਕੇ ਜਾਂਦਾ ਹੈ ਜਿਸ ਨੂੰ ਇਹ ਦਾਤ ਧੁਰ ਤੋਂ ਮਿਲੀ ਹੋਵੇ। ਇਹ ਸੁਖਮਨੀ ਬਾਣੀ ਜਿਹੜਾ ਵੀ ਮਨੁੱਖ ਮਨ ਲਾ ਕੇ ਸ਼ਰਧਾ ਪ੍ਰੇਮ ਨਾਲ ਪੜ੍ਹਦਾ ਹੈ ਜਾਂ ਸੁਣਦਾ ਹੈ, ਉਸ ਨੂੰ ਸਦੀਵ ਸੁੱਖ, ਬੇਅੰਤ ਧਨ ਸੰਪਦਾ, 18 ਸਿੱਧੀਆਂ, ਉੱਤਮ ਬੁੱਧੀ, ਪ੍ਰਭੂ ਦਾ ਗਿਆਨ, ਤੀਰਥ ਇਸ਼ਨਾਨ ਦਾ ਪੁੰਨ ਤੇ ਚਾਰੇ ਪਦਾਰਥ ਪ੍ਰਾਪਤ ਹੋ ਜਾਂਦੇ ਹਨ। ਐਸਾ ਮਨੁੱਖ ਸਾਰੇ ਪਦਾਰਥ ਭੋਗਦਾ ਹੋਇਆ ਵੀ ਉਹਨਾਂ ਵਿੱਚ ਲਿਭਾਇਮਾਨ ਨਹੀਂ ਹੁੰਦਾ। ਉਹ ਸਭ ਵਿੱਚ ਇੱਕ ਬ੍ਰਹਮ ਨੂੰ ਹੀ ਵਿਆਪਕ ਵੇਖਦਾ ਹੈ। ਇਸ ਸੁਖਮਨੀ ਬਾਣੀ ਨੂੰ ਜੋ ਕੋਈ ਮਨ ਲਗਾ ਕੇ ਪੜ੍ਹੇਗਾ, ਭਾਵੇਂ ਕਲਯੁਗ ਹੋਵੇ ਜਾਂ ਕੋਈ ਯੁੱਗ ਹੋਵੇ, ਉਹ ਸਦਾ ਹੀ ਮੁਕਤੀ ਪ੍ਰਾਪਤ ਕਰੇਗਾ। ਇਸ ਵਿੱਚ ਪਰਮਾਤਮਾ ਦੇ ਗੁਣ ਤੇ ਨਾਮ ਦੀ ਮਹਿਮਾ ਹੈ, ਜੋ ਸਿਮਰਤੀਆਂ ਤੇ ਵੇਦਾਂ ਨੇ ਵੀ ਕਥਨ ਕੀਤੀ ਹੈ। ਭਾਵੇਂ ਕੋਈ ਵੀ ਧਰਮ ਦਾ ਹੋਵੇ, ਉਸ ਦਾ ਸਿਧਾਂਤ ਨਾਮ ਜਪਣਾ ਹੀ ਹੈ। ਨਾਮ ਦੇ ਜਪਣ ਕਰਕੇ ਕਰੋੜਾਂ ਪਾਪਾਂ ਦਾ ਨਾਸ਼ ਹੋ ਜਾਂਦਾ ਹੈ ਤੇ ਦੁੱਖ ਦਰਦ ਦੂਰ ਹੋ ਜਾਂਦੇ ਹਨ। ਨਾਮ ਸੰਤਾਂ ਦੀ ਸੰਗਤ ਵਿੱਚੋਂ ਮਿਲਦਾ ਹੈ, ਪਰੰਤੂ ਸੰਤਾਂ ਦੀ ਸੰਗਤ ਉਹੀ ਮਨੁੱਖ ਕਰਦਾ ਹੈ ਜਿਸ ਉੱਤੇ ਪ੍ਰਭੂ ਦੀ ਬਖਸ਼ਿਸ਼ ਹੋਵੇ। ਇਹਨਾਂ ਗੁਣਾਂ ਦੇ ਕਰਕੇ ਹੀ ਇਸ ਬਾਣੀ ਦਾ ਨਾਮ ਸੁੱਖਾਂ ਦੀ ਮਣੀ ਹੈ। ਸੰਗਤ ਜੀ, ਇਹ ਸੁਖਮਨੀ ਸਾਹਿਬ ਜੀ ਦੀ 24ਵੀਂ ਆਖਰੀ ਅਸ਼ਟਪਦੀ ਹੈ। ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਸਤਿਗੁਰੂ ਜੀ ਨੇ ਪਰਮਾਤਮਾ ਨਾਲ ਜੁੜਨ ਲਈ ਦੱਸਿਆ ਹੈ। ਪਰਮਾਤਮਾ ਦਾ ਸਿਮਰਨ, ਪਰਮਾਤਮਾ ਦਾ ਨਾਮ ਜਪਣ ਲਈ ਦੱਸਿਆ ਹੈ। ਪਰਮਾਤਮਾ ਦਾ ਸਿਮਰਨ ਕਰਨ ਨਾਲ ਅਸੀਂ ਕਿੰਨਾ ਕੁਝ ਪ੍ਰਾਪਤ ਕਰ ਸਕਦੇ ਹਾਂ, ਇਹ ਸਭ ਕੁਝ ਸਤਿਗੁਰੂ ਜੀ ਨੇ ਇਸ ਬਾਣੀ ਵਿੱਚ ਦੱਸਿਆ ਹੈ। ਸੰਗਤ ਜੀ, ਸੁਖਮਨੀ ਸਾਹਿਬ ਜੀ ਦੇ ਪਾਠ ਤੇ ਵਿਆਖਿਆ ਲਈ ਸਭ ਤੋਂ ਪਹਿਲਾਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ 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 ਧੰਨਵਾਦ ਕਰਦੇ ਹਾਂ ਤੇ ਨਾਲ ਹੀ ਸ਼ੁਕਰਗੁਜ਼ਾਰ ਕਰਦੇ ਹਾਂ। ਗੁਰੂ ਜੀ ਨੇ ਆਪ ਇਹ ਪਾਠ ਦੀ ਸੇਵਾ ਸਾਡੇ ਤੋਂ ਲਈ ਹੈ, ਆਪ ਉਹਨਾਂ ਨੇ ਸਾਡੇ 'ਤੇ ਕਿਰਪਾ ਕੀਤੀ। ਮੈਂ ਗੁਰੂ ਸਾਹਿਬ ਜੀ ਦਾ ਧੰਨਵਾਦ ਕਰਦੀ ਹਾਂ। ਗੁਰਬਾਣੀ ਬਾਰੇ ਮੈਨੂੰ ਜ਼ਿਆਦਾ ਕੁਝ ਗਿਆਨ ਨਹੀਂ ਹੈ, ਇਹ ਤੇ ਗੁਰੂ ਸਾਹਿਬ ਜੀ ਨੇ ਆਪ ਇਹ ਪਾਠ ਦੀ ਸੇਵਾ ਲਈ ਹੈ। ਪਾਠ ਤੇ ਉਸਦੇ ਅਰਥ ਵਿਆਖਿਆ ਕਰਦੇ ਹੋਏ ਮੇਰੇ ਤੋਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ, ਉਸ ਦੇ ਲਈ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਾਫੀ ਚਾਹੁੰਦੀ ਹਾਂ ਤੇ ਨਾਲ ਹੀ ਉਹਨਾਂ ਦਾ ਧੰਨਵਾਦ ਕਰਦੀ ਹਾਂ ਤੇ ਨਾਲ ਹੀ ਸਾਰੀ ਸੰਗਤ ਜੀ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੂਰੀ ਗੁਰਬਾਣੀ ਵਿਚਾਰ ਨੂੰ ਸੁਣਿਆ ਤੇ ਜੋ ਹੁਣ ਵੀ ਸੁਣਦੇ ਨੇ। ਸੰਗਤ ਜੀ, ਭੁੱਲਾਂ ਚੁੱਕਾਂ ਦੀ ਅਸੀਂ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।